ਜ਼ਿੰਦਗੀ ਤੇ ਮੌਤ ਦੀ ਏ ਆਖਰੀ ਲੜਾਈ ਏ, ਅੱਜ ਮੈਨੂੰ ਫੇਰ ਤੇਰੀ ਯਾਦ ਆਈ ਏ।
It's your man Darshan Lakhewal.
ਮੈਂ ਇੱਥੇ ਕੀ ਕਰ ਸਕਦਾ, ਮੈਨੂੰ ਕਿਹਨੇ ਪੁੱਛਣਾ? ਉਹ ਤੈਨੂੰ ਬੈਲਸ ਪਵਾ ਨਹੀਂ ਸਕਦਾ। ਮੈਂ ਇਕੱਠ ਦੇਖ ਕੇ ਹੀ ਵਾਪਸ ਆ ਗਿਆ ਸੀਗਾ, ਆਪਣੇ ਪਿੰਡ ਮੈਂ ਵਾਪਸ ਮੁੜਿਆ ਸੀ। ਬਣਾਤਾ ਗੀਤਕਾਰ ਨੱਡੀਏ, ਉਹ ਤੇਰੇ ਯਾਰ ਨੂੰ ਤਾਂ nangpana ਦਾ। ਸਿੰਗਰ ਬਣਿਆ ਤਾਂ ਇਦਾਂ ਹੀ ਬਣੂਗਾ, ਨਹੀਂ ਬਣਨਾ ਨਹੀਂ। ਪਰ ਤੈਥੋਂ ਵੱਧ ਕੇ ਯਾਰਾਂ ਦੇ ਅਹਿਸਾਨ ਬੜੇ ਨੇ। ਜੋ ਕੁਝ ਕੀਤਾ ਮੇਰੇ ਲਈ ਬਾਈ babbu mann ਜੀ ਨੇ ਕੀਤਾ ਹੈਗਾ। ਤੈਥੋਂ ਵੱਧ ਕੇ ਯਾਰਾਂ ਦੇ ਅਹਿਸਾਨ ਬੜੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸਾਡੇ ਨਾਲ ਅਜਿਹੇ ਸਿੰਗਰ ਮੌਜੂਦ ਨੇ ਜਿਨ੍ਹਾਂ ਦੇ ਮਿਊਜ਼ਿਕ ਲਈ ਨਾ ਹੀ ਕਿਸੇ ਇੰਸਟਰੂਮੈਂਟ ਦੀ ਲੋੜ ਹੈ।
ਉਹ ਤੈਨੂੰ ਬੈਲਸ ਪਵਾ ਨਹੀਂ ਸਕਦਾ, ਬੈਲਸ ਪਵਾ ਨਹੀਂ ਸਕਦਾ, ਤੂੰ ਔਖੀ ਸੌਖੀ ਸਾਰ ਨੱਡੀਏ। ਤੇਰੇ ਯਾਰ ਨੂੰ ਤਾਂ nangpana ਦਾ, ਯਾਰ ਨੂੰ ਤਾਂ nangpana ਦਾ ਚੜ ਗਿਆ ਬੁਖਾਰ ਨੱਡੀਏ। ਆਏ ਹਾਏ ਹਾਏ, ਤੈਨੂੰ ਬੈਲਸ ਪਵਾ ਨਹੀਂ ਸਕਦਾ, ਔਖੀ ਸੌਖੀ ਸਾਰ ਨੱਡੀਏ। ਨੀ ਤੇਰੇ ਯਾਰ ਨੂੰ ਤਾਂ nangpana ਦਾ ਚੜ ਗਿਆ ਬੁਖਾਰ ਨੱਡੀਏ।
ਦਰਸ਼ਨ ਲੱਖੇਵਾਲਾ ਖਾਸ ਫੈਨਸ ਲਈ। ਦਰਸ਼ਨ ਜੀ, ਸਤਿ ਸ਼੍ਰੀ ਅਕਾਲ, ABP ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
It's your man Darshan Lakhewal.
ਇਹ ਦੱਸੋ ਸਭ ਤੋਂ ਪਹਿਲਾਂ ਕਿੱਦਾਂ ਦਾ ਲੱਗ ਰਿਹਾ ਅੱਜ ਤੁਹਾਡਾ ਜਿਹੜੀ ਪਹਿਲੀ ਪ੍ਰੈਸ ਕਾਨਫਰੰਸ ਲਾਈਫ ਦੀ, ਤੇ ਤੁਹਾਡਾ ਗਾਣਾ ਵੀ ਲਾਂਚ ਹੋ ਚੁੱਕਿਆ YouTube ਤੇ, ਕੁਝ ਦਿਨ ਪਹਿਲਾਂ ਰਿਲੀਜ਼ ਹੋਇਆ, ਸੋ ਫੀਲਿੰਗ ਕਿੱਦਾਂ ਦੀ ਹੈ ਇਸ ਵੇਲੇ?
ਜੀ ਹਾਂਜੀ, ਫੀਲਿੰਗ ਜੀ ਮੈਨੂੰ ਬਹੁਤ ਵਧੀਆ ਲੱਗ ਰਿਹਾ, ਕਿਉਂਕਿ ਮੇਰੀ ਸਪੋਰਟ ਕੀਤੀ ਆ ਬਾਈ babbu mann ਜੀ ਨੇ ਤੇ ਮੇਰੇ ਗਾਣੇ ਨੂੰ ਮਿਊਜ਼ਿਕ ਦਿੱਤਾ ਆਪਣੇ ਪ੍ਰਭ ਓਬਰਾਏ ਦਿੱਲੀ ਵਾਲੇ ਤੋਂ, ਮੇਰੀ ਵੀਡੀਓ ਬਣਾਈ ਆ ਇਹ ਸ਼ੈਰੀ ਉੱਪਲ ਜੀ। ਇਹ ਸਾਰੀ ਮੇਰੀ ਵੀਡੀਓ ਪਿੰਡ ਖੰਟ, ਬਾਈ babbu mann ਜੀ ਦੇ ਪਿੰਡ, ਤੇ ਇਸ ਵਿੱਚ ਕੁਝ ਸੀਨ ਮੋਹਾਲੀ ਦੇ ਆ, ਖਰੜ ਦੇ। ਸੋ ਮੈਂ ਸਾਰੀ ਟੀਮ ਦਾ, ਸਵੈਗ ਕੰਪਨੀ ਦਾ, ਸਭ ਦਾ ਧੰਨਵਾਦ ਕਰਦਾ ਤੇ ਮੇਰੇ ਜਿੰਨੇ ਵੀ ਫੈਨਸ ਨੇ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ। ਜੋ ਆਪਣੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਹੋਏ ਪੰਜਾਬੀ ਬਹੁਤ ਸਾਰਿਆਂ ਨੇ ਬਹੁਤ ਜ਼ਿਆਦਾ ਮੈਨੂੰ ਪਿਆਰ ਦਿੱਤਾ, ਮੈਂ ਸਭ ਦਾ ਰਿਣੀ ਹਾਂ।
ਕਦੇ ਸੋਚਿਆ ਸੀ ਤੁਸੀਂ ਕਿ ਇਸ ਲੈਵਲ ਤੱਕ ਆ ਕੇ ਤੁਸੀਂ ਇਸ ਮੁਕਾਮ ਨੂੰ ਹਾਸਿਲ ਕਰ ਜਾਓਗੇ? Because ਤੁਹਾਡੇ ਲਈ ਬਹੁਤ ਵੱਡੀ ਅਚੀਵਮੈਂਟ ਹੈ।
ਮੈਂ ਸੋਚਿਆ ਤਾਂ ਹੈ ਨਹੀਂ ਸੀਗਾ ਜੀ, ਪਰ ਇੰਨਾ ਹੁੰਦਾ ਸੀ, ਮੈਨੂੰ ਆਸ ਸੀ ਕਿ ਚਲੋ ਕਦੇ ਨਾ ਕਦੇ ਭਗਵਾਨ ਰੱਬ ਆਪਣੀ ਜ਼ਰੂਰ ਸੁਣੇਗਾ।
ਹੂੰ
ਸੋ ਇੱਦਾਂ ਜੀ ਫਿਰ ਮੇਰਾ ਸ਼ੌਂਕ ਸੀਗਾ ਮੈਨੂੰ ਮੁੱਢ ਤੋਂ ਹੀ ਗਾਉਣ ਦਾ। ਮੈਂ ਪ੍ਰਾਇਮਰੀ ਸਕੂਲ ਤੋਂ ਲੈ ਕੇ ਹਾਈ ਸਕੂਲ ਤੱਕ ਗਾਇਆ ਵਾ।
ਹੂੰ
ਸੋ ਮੈਂ ਬਾਲ ਸਭਾ ਵਿੱਚ ਵੀ ਗਾਉਂਦਾ ਹੁੰਦਾ ਸੀ। ਸੋ ਮਾਸਟਰ ਮੈਨੂੰ ਸੁਣਦੇ ਹੁੰਦੇ ਸੀ ਤੇ ਮੈਨੂੰ ਮੁੱਢ ਤੋਂ ਹੀ ਜ਼ਿਆਦਾ ਗਾਉਣ ਦਾ ਸ਼ੌਂਕ ਸੀਗਾ ਜੀ।
ਆ ਜਿਹੜਾ ਪੋਸਟਰ ਹੈ, ਕਦੇ ਸੋਚਿਆ ਸੀ ਇਦਾਂ ਵੀ ਪੋਸਟਰ ਛਪਣਗੇ ਹੈ, ਪਿੰਡ ਦੀਆਂ ਦੀਵਾਰਾਂ ਤੇ, ਕੰਧਾਂ ਤੇ ਲੱਗਣਗੇ?
ਨਹੀਂ, ਕਦੇ ਨਹੀਂ ਸੋਚਿਆ ਸੀਗਾ ਜੀ। ਨਹੀਂ ਜੀ, ਕਦੇ ਨਹੀਂ ਸੋਚਿਆ ਸੀ
ਅੱਛਾ, ਹੁਣ ਪਿੰਡ ਵਾਲਿਆਂ ਦਾ ਕੀ ਰਿਸਪੌਂਸ ਹੈ? ਜਿਵੇਂ ਅਸੀਂ ਵੇਖਿਆ ਤੁਸੀਂ ਆਪਣੀ ਵੀਡੀਓ 'ਚ ਵੀ, ਜਿਹੜੀ ਵੀਡੀਓ ਤੁਸੀਂ ਬਣਾਈ ਹੈ, ਰੀਅਲ ਲਾਈਫ ਤੇ ਤੁਸੀਂ ਆਪਣੀ ਵੀਡੀਓ ਬਣਾਈ ਹੈ, ਸੋ ਹੁਣ ਪਿੰਡ ਵਾਲਿਆਂ ਦਾ ਕੀ ਰਿਸਪੌਂਸ ਹੈ, ਕਿੱਦਾਂ ਕਹਿ ਰਹੇ ਨੇ?
ਜੀ। ਜੀ
ਉਦਾਂ ਹੀ ਹਾਰ ਲੈ ਕੇ ਖੜੇ ਨੇ ਜਿਵੇਂ ਵੀਡੀਓ 'ਚ ਕਰਦੇ ਨੇ?
ਬਿਲਕੁਲ ਜੀ, ਪਿੰਡ ਬਾਰੇ ਕਹਿੰਦੇ ਹੁੰਦੇ ਆ ਜਦ ਬੰਦਾ ਸਟਾਰ ਬਣਦਾ ਜੀ ਤੇ ਸਭ ਤੋਂ ਵੱਡਾ ਦੁਸ਼ਮਣ ਉਹਦਾ ਪਿੰਡ ਹੁੰਦਾ ਜੀ। ਕਹਿੰਦੇ ਹੁੰਦੇ ਆ ਕੋਈ ਜਿੱਥੇ ਕਹਿੰਦੇ ਫੁੱਲ ਹੁੰਦੇ ਆ ਉੱਥੇ ਕੰਡੇ ਵੀ ਹੁੰਦੇ ਆ, ਜਿੱਥੇ ਕਹਿੰਦੇ ਕੋਈ ਤਰੱਕੀ ਕਰਦਾ ਤੇ ਉੱਥੇ ਬੰਦੇ ਜੈਲਸ ਕਰਨ ਵਾਲੇ ਵੀ ਹੁੰਦੇ ਆ। ਪਰ ਮੈਨੂੰ ਇਸ ਗੱਲ ਦਾ ਕੋਈ ਇੱਦਾਂ ਦਾ ਮਿਲਿਆ ਨਹੀਂ ਗਾ ਵੀ ਨੁਕਸਾਨ ਨਹੀਂ ਹੋਇਆ। ਮੈਨੂੰ ਹਰ ਇੱਕ ਨੇ ਬਹੁਤ ਜ਼ਿਆਦਾ ਪਿਆਰ ਕੀਤਾ, ਸਦਾ ਮੈਨੂੰ ਪਿਆਰ ਕੀਤਾ ਅਤੇ ਲਾਈਕ ਕੀਤਾ। ਮੈਂ ਸਦਾ ਉਹਨਾਂ ਦਾ ਰਿਣੀ ਹਾਂ ਜੀ।
ਰਿਣੀ ਹੋ। ਤੇ ਇਹ ਦੱਸੋ, ਇਹ ਸਫ਼ਰ ਤੁਸੀਂ ਜਿਵੇਂ ਦੱਸਿਆ ਸਕੂਲ ਤੋਂ ਸ਼ੁਰੂ ਹੋਇਆ, ਕਿੰਨੀ ਉਮਰ ਤੋਂ ਤੁਹਾਨੂੰ ਪਤਾ ਲੱਗਿਆ ਕਿ ਨਹੀਂ, ਮੈਂ ਗਾਣਾ ਚਾਹੁੰਦਾ ਜਾਂ ਮੈਨੂੰ ਗਾਇਕੀ ਦਾ ਸ਼ੌਕ ਹੈ?
ਜੀ। ਮੈਨੂੰ ਜੀ ਮੁੱਢ ਤੋਂ ਹੀ ਸ਼ੌਂਕ ਸੀਗਾ। ਪ੍ਰਾਇਮਰੀ ਸਕੂਲ ਤੋਂ ਲੈ ਕੇ ਮੈਂ ਚੌਥੀ ਪੰਜਵੀਂ ਕਲਾਸ ਤੋਂ ਲੈ ਕੇ ਹਾਈ ਸਕੂਲ ਤੱਕ ਗਾਇਆ ਵਾ ਜੀ। ਮੈਂ 10ਵੀਂ ਤੱਕ ਗਾਇਆ, ਮੈਂ ਮੈਟ੍ਰਿਕ ਪਾਸ ਹਾਂ ਜੀ। ਸੋ ਜਦ ਮੈਨੂੰ ਕੋਈ ਪ੍ਰਸ਼ਨ ਨਹੀਂ ਸੀ ਆਉਂਦਾ ਤਾਂ ਮੈਨੂੰ ਮਾਸਟਰ ਕਹਿ ਦਿੰਦੇ ਸੀ ਕਿ ਦਰਸ਼ਨਾ ਨਹੀਂ ਸੁਣਾਉਣਾ ਤਾਂ ਗਾਣਾ ਸੁਣਾ, ਤੇ ਸੋ ਮੈਂ ਗਾ ਦਿੰਦਾ ਸੀਗਾ ਜੀ। ਮੈਨੂੰ ਇੱਦਾਂ ਸੀ ਕਿ ਮੈਂ ਕੁੱਟ ਤੋਂ ਬਚ ਜਾਊਂਗਾ ਜੀ।
ਸੋ ਉਸ ਵੇਲੇ ਕਿਹੜਾ ਗਾਣਾ ਸੁਣਾਉਂਦੇ ਸੀ ਕੁੱਟ ਤੋਂ ਬਚਣ ਲਈ?
ਤੇ ਉਦੋਂ ਮੈਂ ਜ਼ਿਆਦਾ ਜੀ ਬਾਈ babbu mann ਦੇ ਗਾਣੇ ਗਾਉਂਦਾ ਹੁੰਦਾ ਸੀ। ਮੈਨੂੰ ਜ਼ਿਆਦਾ ਬਹੁਤ ਜ਼ਿਆਦਾ ਮੈਂ ਮੁੱਢ ਤੋਂ ਹੀ ਬਾਈ babbu mann ਦੇ ਗਾਣੇ ਸੁਣੇ ਆ।
ਅੱਛਾ।
ਸੋ ਉਹਨਾਂ ਦੇ ਗਾਣਿਆਂ ਨੂੰ ਲਾਈਕ ਕੀਤਾ, ਸੋ ਉਹਨਾਂ ਦੇ ਗਾਣੇ ਹੀ ਗਾਉਣਾ ਜ਼ਿਆਦਾ ਪਸੰਦ ਕਰਦਾ ਸੀ।
ਸੋ ਕਿਹੜਾ ਗਾਣਾ ਗਾਉਂਦੇ ਸੀ ਮਾਸਟਰ ਉਹ ਨੰਬਰ ਲੈਣ ਲਈ?
ਉਹ ਮੈਂ ਇੱਕ ਗਾਣਾ ਮੇਰੇ ਬਹੁਤ ਜ਼ਿਆਦਾ ਪਸੰਦ ਸੀਗਾ, ਉਹੀ ਚੰਨ ਉਹੀ ਰਾਤਾਂ ਤੇ ਉਹੀ ਪੁਰਵਾਈ, ਅੱਜ ਮੈਨੂੰ ਫੇਰ ਤੇਰੀ ਯਾਦ ਆਈ ਹੈ। ਮੈਂ ਉਹ ਗਾਣਾ ਬਹੁਤ ਜ਼ਿਆਦਾ ਗਾਉਂਦਾ ਹੁੰਦਾ ਸੀ।
ਉਹ ਸੁਣਾ ਦੋਗੇ ਸਾਨੂੰ?
ਜ਼ਰੂਰ ਜੀ। ਉਹੀ ਚੰਨ ਉਹੀ ਰਾਤਾਂ ਉਹੀ ਪੁਰਵਾਈ ਏ, ਅੱਜ ਮੈਨੂੰ ਫੇਰ ਤੇਰੀ ਯਾਦ ਆਈ ਏ, ਅੱਜ ਮੈਨੂੰ ਫੇਰ ਤੇਰੀ ਯਾਦ ਆਈ ਏ। ਕਾਲਜੇ ਦੀ ਰੱਤ ਮੈਂ ਪਿਲਾ ਦਿਆਂ ਨਿਚੋੜ ਕੇ, ਹੰਝੂਆਂ ਦੀ ਰਾਖ ਜਾਈ ਸਿਵਿਆਂ ਦੀ ਰਾਖ ਜਾਈ ਗੰਗਾ ਵਿੱਚ ਰੋੜ ਕੇ। ਜ਼ਿੰਦਗੀ ਤੇ ਮੌਤ ਦੀ ਏ, ਜ਼ਿੰਦਗੀ ਤੇ ਮੌਤ ਦੀ ਏ ਆਖਰੀ ਲੜਾਈ ਏ, ਅੱਜ ਮੈਨੂੰ ਫੇਰ ਤੇਰੀ ਯਾਦ ਆਈ ਏ, ਅੱਜ ਮੈਨੂੰ ਫੇਰ ਤੇਰੀ ਯਾਦ ਆਈ ਏ। ਤੈਨੂੰ ਵੈਰ ਸੁਖਵਾਲੀ ਰੱਖਦਾ ਲੋਕੀ ਚੌਕੀ ਸਾਰ ਨੱਡੀ ਏ।
ਸੋ ਦਰਸ਼ਨ, ਇਹ ਦੱਸੋ ਕਿ ਇਹ ਜਿਹੜਾ ਤੁਹਾਡਾ ਸਟਾਈਲ ਹੈ, ਜੇ ਤੁਸੀਂ ਬਾਰੀ ਤੇ ਖੜ ਕੇ ਹੈ ਨਾ ਮਿਊਜ਼ਿਕ ਦਿੰਦੇ ਹੋ, ਇਹ ਸਟਾਈਲ ਕਿੱਥੋਂ ਆਇਆ ਤੇ ਕਦੋਂ ਤੁਸੀਂ ਡਿਸਕਵਰ ਕੀਤਾ ਕਿ ਅੱਛਾ, ਮੈਂ ਇਹ ਵੀ ਕਰ ਸਕਦਾ?
ਇਹ ਜੀ ਜਦੋਂ ਮੈਂ ਪ੍ਰਾਇਮਰੀ ਸਕੂਲ ਵਿੱਚ ਪੜ੍ਹਦਾ ਹੁੰਦਾ ਸੀ ਨਾ, ਉਦੋਂ ਆਪਣੇ ਇੱਕ ਫੱਟੀਆਂ ਹੁੰਦੀਆਂ ਜਿਨ੍ਹਾਂ 'ਤੇ ਆਪਾਂ ਊੜਾ ਆੜਾ ਲਿਖਦੇ ਹਾਂ ਜੀ।
ਅੱਛਾ, ਹਾਂਜੀ।
ਸੋ ਉਹ ਫੱਟੀਆਂ 'ਤੇ ਜੀ ਮੈਂ ਜਦੋਂ ਮੈਂ ਫੱਟੀਆਂ ਮਾੜਾ ਮੋਟਾ ਪੁੱਠੀਆਂ ਸਿੱਧੀਆਂ ਵਜਾਉਂਦਾ ਹੁੰਦਾ ਸੀਗਾ। ਸੋ ਇਸ ਤੋਂ ਬਾਅਦ ਜਦੋਂ ਮੈਂ ਹਾਈ ਸਕੂਲ 'ਚ ਗਿਆ ਜੀ, ਉਸ ਤੋਂ ਬਾਅਦ ਆਪਣੇ ਡੈਕਸਾਂ ਹੁੰਦੀਆਂ ਜਿਹਨਾਂ 'ਤੇ ਆਪਾਂ ਬਹਿ ਕੇ ਪੜ੍ਹਦੇ ਹਾਂ। ਸੋ ਮੈਂ ਡੈਕਸਾਂ 'ਤੇ ਢੋਲਕੀ ਵਜਾਉਂਦਾ ਹੁੰਦਾ ਸੀ, ਜਿੱਦਾਂ ਵੱਜਦੀ ਸੀ ਉੱਦਾਂ ਵਜਾਉਂਦਾ ਹੁੰਦਾ ਸੀ। ਹੌਲੀ ਹੌਲੀ ਮੇਰਾ ਇਹ ਜੀ ਜਿਵੇਂ ਕਹਿ ਦਈਏ ਆਪਾਂ ਕੋਰਸ ਵੱਧਦਾ ਗਿਆ ਮੇਰਾ, ਆਪਣੇ ਹੱਥ ਖੁੱਲ੍ਹਦੇ ਗਏ ਮੇਰੇ। ਅਤੇ ਫਿਰ ਮੈਂ ਜੇ ਇੱਕ ਆਪਣੇ ਕੋਈ ਵੀ ਚਾਹੇ ਪੀਪੀ ਲਾ ਲਓ, ਚਾਹੇ ਕੁਝ ਵੀ ਲਾ ਲਓ, ਮੈਂ ਵਜਾ ਦਿੰਦਾ ਸੀ। ਮੋਟਰਸਾਈਕਲ ਦੀ ਟੈਂਕੀ 'ਤੇ ਵੀ ਢੋਲਕੀ ਵਜਾ ਦਿੰਦਾ ਸੀ। ਸੋ ਹੁਣ ਤੁਸੀਂ ਦੇਖੀ ਆ nangpana ਦੇ ਗਾਣੇ 'ਚ ਮੈਂ ਇੱਕ ਵਿੰਡੋ 'ਤੇ ਢੋਲਕੀ ਵਜਾ ਕੇ ਗਾਣਾ ਗਾਇਆ ਸੀਗਾ ਜੀ। ਤੇਰੇ ਲਾਰਿਆਂ ਨੇ ਮੰਜੀ ਠੋਕਤੀ, ਬਣਾਤਾ ਗੀਤਕਾਰ ਨੱਡੀਏ।
ਉਹ ਤੇਰੇ ਯਾਰ ਨੂੰ ਤਾਂ nangpana ਦਾ ਚੜ ਗਿਆ ਬੁਖਾਰ ਨੱਡੀਏ, ਤੈਨੂੰ ਵਾਇਰਸ ਪਵਾ ਨਹੀਂ ਸਕਦਾ।
ਤੁਸੀਂ ਵਧੀਆ ਸਿੰਗਰ ਹੋ, ਤੁਹਾਡੇ ਟੈਲੈਂਟ ਹੈ ਤਾਂ ਤੁਹਾਨੂੰ ਮੌਕਾ ਦਿੱਤਾ ਜਾਂਦਾ। ਤੁਸੀਂ ਟਰਾਈ ਕੀਤਾ ਇਹੋ ਜਿਹੇ ਕਿਸੇ ਸ਼ੋਜ਼?
ਨਹੀਂ, ਟਰਾਈ ਮੈਂ ਜੀ ਸਭ ਤੋਂ ਪਹਿਲਾਂ ਮੈਂ ਗਿਆ ਸੀਗਾ ਆਪਣੇ ਸੁਰ ਸਰਤਾਜ ਚੱਲਦਾ ਹੁੰਦਾ ਜੀ, ਆਪਣੇ ਸੀਜ਼ਨ ਸੁਰ ਸਰਤਾਜ 'ਚ ਵੀ ਗਿਆ ਸੀਗਾ ਆਪਣੇ ਲੁਧਿਆਣੇ ਜੀ।
ਹੂੰ
ਸੋ ਉੱਥੇ ਜੀ ਬਹੁਤ ਜ਼ਿਆਦਾ ਯਾਨੀ ਕਿ ਮੁੰਡੇ ਕੁੜੀਆਂ ਪਹੁੰਚੇ ਹੋਏ ਸੀ। ਸੋ ਜਦ ਮੈਂ ਉਹਨਾਂ ਨੂੰ ਗਾਉਂਦਿਆਂ ਨੂੰ ਦੇਖਿਆ ਉੱਥੇ, ਮੈਨੂੰ ਇੱਦਾਂ ਲੱਗਾ ਕਿ ਯਾਰ ਮੈਂ ਇੱਥੇ ਕੀ ਕਰ ਸਕਦਾ, ਮੈਨੂੰ ਕਿਹਨੇ ਪੁੱਛਣਾ। ਸੋ ਮੈਂ ਇਕੱਠ ਦੇਖ ਕੇ ਹੀ ਵਾਪਸ ਆ ਗਿਆ ਸੀਗਾ, ਆਪਣੇ ਪਿੰਡ ਮੈਂ ਵਾਪਸ ਮੁੜਿਆ ਸੀ। ਸੋ ਉਸ ਤੋਂ ਬਾਅਦ ਫਿਰ ਮੈਂ ਆਪਣਾ ਸੋਸ਼ਲ ਮੀਡੀਆ 'ਤੇ ਗਾਣਾ ਪਾਇਆ ਸੀ। ਸੋ ਮੈਂ ਇਹੀ ਚਾਹਿਆ ਸੀ ਕਿ ਜੇ ਮੈਂ ਸੁਰ ਸਰਤਾਜ ਵਿੱਚ ਗਾਇਆ ਜਾਂ ਮੈਨੂੰ ਕਿਸੇ ਵੀ ਜਗ੍ਹਾ 'ਚੋਂ ਕੱਢਤਾ ਉਹਨਾਂ ਨੇ, ਤਾਂ ਮੇਰੇ ਪਿੰਡ ਬਹੁਤ ਜ਼ਿਆਦਾ ਬੇਇੱਜ਼ਤੀ ਹੋਊਗੀ।
ਹੂੰ ਹੂੰ
ਸੋ ਮੈਂ ਇਹੀ ਸੋਚਿਆ ਸੀ ਕਿ ਮੈਂ ਜੇ ਸਿੰਗਰ ਬਣਿਆ ਤਾਂ ਇੱਦਾਂ ਹੀ ਬਣੂਗਾ, ਨਹੀਂ ਬਣਨਾ ਨਹੀਂ।
ਨਹੀਂ ਬਣਨਾ ਨਹੀਂ। ਅੱਛਾ ਜੀ, ਸੋ ਤੁਸੀਂ ਪਿੰਡ ਦੀ ਗੱਲ ਕਰ ਰਹੇ ਹੋ, ਪਿੰਡ ਵਾਲੇ ਤੁਹਾਨੂੰ ਕਿਵੇਂ ਰਿਐਕਸ਼ਨ ਦਿੰਦੇ ਹੁੰਦੇ ਸੀ ਜਦੋਂ ਤੁਸੀਂ ਗਾਉਂਦੇ ਹੁੰਦੇ ਸੀ? ਤੁਹਾਡੇ ਫਰੈਂਡ ਤੁਹਾਨੂੰ ਸਪੋਰਟ ਕਰਦੇ ਸੀ, ਤੁਹਾਨੂੰ ਕਹਿੰਦੇ ਸੀ ਕਿ ਨਹੀਂ ਤੂੰ ਜਾ ਅੱਗੇ ਵੱਧ, ਜਾਂ ਮਤਲਬ ਕਿਹੋ ਜਿਹਾ ਮਾਹੌਲ ਹੁੰਦਾ ਸੀ?
ਮੇਰੇ ਫਰੈਂਡਸ ਹੁੰਦੇ ਸੀ, ਉਹਨਾਂ ਨੇ ਮੈਨੂੰ ਕਹਿਣਾ ਕਿ ਦਰਸ਼ਨ ਤੂੰ ਗਾ, ਜੇ ਤੂੰ ਨਹੀਂ ਖਰਚ ਕਰ ਸਕਦਾ ਤਾਂ ਆਪਾਂ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਆਪਾਂ ਇੱਕ ਸਿੰਗਲ ਟਰੈਕ ਕਰ ਲੈਂਦੇ ਹਾਂ, ਅਤੇ ਉਹ ਸਿੰਗਲ ਟਰੈਕ ਆਪਾਂ WhatsApp 'ਤੇ ਅਤੇ Facebook 'ਤੇ ਯਾਨੀ ਕਿ ਜਿਵੇਂ ਕਹਿ ਦਈਏ ਨੈੱਟ 'ਤੇ ਚਾੜ੍ਹ ਦਾਂਗੇ, ਅਤੇ ਜਿੰਨਾ ਆਪਾਂ ਨੂੰ ਲਾਈਕ ਮਿਲੂਗਾ, ਚਲੋ ਕੋਈ ਨਾ ਕੋਈ ਆਪਣੀ ਪਛਾਣ ਤਾਂ ਬਣੂਗੀ।
ਅੱਛਾ,
ਸੋ ਮੈਂ ਉਹਨਾਂ ਨੂੰ ਵੀ ਇਹੀ ਗੱਲ ਕਹਿੰਦਾ ਹੁੰਦਾ ਸੀ ਕਿ ਮੈਂ ਕਿਸੇ ਨੂੰ ਦੁੱਖ ਦੇ ਕੇ ਸਿੰਗਰ ਨਹੀਂ ਬਣਨਾ, ਜੇ ਮੈਂ ਸਿੰਗਰ ਬਣਿਆ ਤਾਂ ਇੱਦਾਂ ਹੀ ਬਣੂਗਾ, ਸਿੱਧਾ ਹੀ ਬਣੂਗਾ, ਪਰ ਮੈਂ ਇੱਦਾਂ ਕਿਸੇ ਨੂੰ ਦੁੱਖ ਨਹੀਂ ਦੇਣਾ।
ਹੰਝੂਆਂ ਦੀ ਰਾਖ ਜਾਈ, ਸਿਵਿਆਂ ਦੀ ਰਾਖ ਜਾਈ, ਗੰਗਾ ਵਿੱਚ ਰੋੜ ਕੇ।
ਸੋ ਅੱਜ ਪਰਮਾਤਮਾ ਨੇ ਮੇਰੀ ਇੱਦਾਂ ਦੀ ਕਿਰਪਾ ਕੀਤੀ ਹੈ ਮੇਰੇ 'ਤੇ ਕਿ ਮੇਰਾ ਅੱਜ ਵੀ ਕੋਈ ਪੈਸਾ ਨਹੀਂ ਲੱਗਿਆ, ਜੋ ਕੁਛ ਕੀਤਾ ਮੇਰੇ ਲਈ ਬਾਈ babbu mann ਜੀ ਨੇ ਕੀਤਾ ਹੈਗਾ।
ਜ਼ਿੰਦਗੀ ਤੇ ਮੌਤ ਦੀ ਏ,
ਸੋ ਮੈਂ ਸਦਾ ਉਹਨਾਂ ਦਾ ਰਿਣੀ ਹਾਂ।
ਜ਼ਿੰਦਗੀ ਤੇ ਮੌਤ ਦੀ ਏ ਆਖਰੀ ਲੜਾਈ ਏ, ਅੱਜ ਮੈਨੂੰ ਫੇਰ ਤੇਰੀ ਯਾਦ ਆਈ ਏ, ਅੱਜ ਮੈਨੂੰ ਫੇਰ ਤੇਰੀ ਯਾਦ ਆਈ।
ਸੋ ਫੁੱਲ ਸਟਾਈਲ 'ਚ darshan lakhewala ਛਾਏ ਹੋਏ ਨੇ ABP Sanjha ਤੇ। ਹਾਂਜੀ, ਹੁਣ ਨੈਕਸਟ Song ਕਿਹੜਾ ਸੁਣਾ ਰਹੇ ਹੋ?
ਮੈਂ ਜੀ ਇੱਕ ਨੈਕਸਟ ਤੁਹਾਨੂੰ ਸੁਣਾਉਂਦਾ, ਮੈਂ ਇੱਕ ਗਾਣਾ ਗਾਇਆ ਸੀਗਾ, ਬੱਸ ਵਿੱਚ ਭੀੜ ਬਹੁਤ ਜ਼ਿਆਦਾ ਹੁੰਦੀ ਹੈ, ਇੱਕ ਬਜ਼ੁਰਗ ਖੜ੍ਹਾ ਹੁੰਦਾ, ਮੈਂ ਉਹ 'ਤੇ ਗਾਣਾ ਬਣਾਇਆ ਸੀਗਾ ਜਦੋਂ ਮੈਂ ਬੱਸ ਦਾ ਸਫ਼ਰ ਕੀਤਾ ਸੀ, ਅਤੇ ਉਹ ਗਾਣਾ ਸੀਗਾ ਮੇਰਾ ਆਪਣੇ ਭਾਰ 'ਤੇ ਖੜ੍ਹ ਬਾਬਾ।
ਅੱਛਾ। ਹੂੰ ਹੂੰ
ਲਓ ਜੀ, ਮੈਂ ਉਹ ਗਾਣਾ ਤੁਹਾਡੀ ਨਜ਼ਰ ਕਰ ਰਿਹਾ। ਹੋ ਬੱਸ ਭਰੀ ਤੂੰ ਕਿਉਂ ਨਾ ਵੇਖੀ, ਬੱਸ ਭਰੀ ਤੂੰ ਕਿਉਂ ਨਾ ਵੇਖੀ, ਵਿੱਚ ਗਿਆ ਏ ਚੜ੍ਹ ਬਾਬਾ ਹੁਣ ਆਪਣੇ ਭਾਰ ਤੇ, ਆਪਣੇ ਭਾਰ ਤੇ ਖੜ੍ਹ ਬਾਬਾ ਤੂੰ ਆਪਣੇ ਭਾਰ ਤੇ। ਹੋ ਬੀਬੀ ਜੀ ਹੱਡ ਪੋਲੇ ਮੇਰੇ, ਬੀਬੀ ਜੀ ਹੱਡ ਪੋਲੇ ਮੇਰੇ, ਰਹਿ ਗਿਆ ਹੱਕਾ ਬੱਕਾ ਨੀ ਤੇਰੇ ਤੇ ਡਿੱਗਦਾ, ਜਦ ਮਾਰਦੀ ਮੰਡੀਰ ਮੈਨੂੰ ਧੱਕਾ ਨੀ ਤੇਰੇ ਤੇ ਡਿੱਗਦਾ, ਜਦ ਮਗਰੋਂ ਪੈਂਦਾ ਧੱਕਾ ਨੀ ਤੇਰੇ ਤੇ ਡਿੱਗਦਾ।
ਨਵਾਂ ਸੂਟ ਪਾਇਆ ਸੀ ਇਹਦੀ ਮਾਰ ਦਿੱਤੀ ਤੂੰ ਜਖਣਾ, ਤੈਨੂੰ ਬਾਬਾ ਪਤਾ ਨਹੀਂ ਹੈ ਪੈਰ ਕਿੱਥੇ ਹੈ ਰੱਖਣਾ। ਚੁੰਨੀ ਦਾ ਦੱਬੇ ਲੜ ਬਾਬਾ ਹੁਣ ਆਪਣੇ ਭਾਰ ਤੇ, ਆਪਣੇ ਭਾਰ ਤੇ ਖੜ ਬਾਬਾ ਤੂੰ ਆਪਣੇ ਭਾਰ ਤੇ। ਹੋ ਦਰਸ਼ਨ ਲੱਖੇ ਵਾਲੇ ਨੂੰ ਕਿਉਂ ਕਰਦੀ ਬੌੜੀ ਬੌੜੀ, ਨੀ ਕਿਹੜਾ ਤੇਰੇ ਕਾਂਟੇ ਲਾ ਲੇ ਚੱਕ ਕੇ ਕੌੜੀ ਕੌੜੀ। ਆ ਟੇਕਿਆ ਤੈਨੂੰ ਮੱਥਾ ਨੀ ਤੇਰੇ ਤੇ ਡਿੱਗਦਾ, ਜਦ ਮਾਰਦੀ ਮੰਡੀਰ ਮੈਨੂੰ ਧੱਕਾ ਨੀ ਤੇਰੇ ਤੇ ਡਿੱਗਦਾ।
ਵਾਹ ਜੀ ਵਾਹ, ਬਹੁਤ ਹੀ ਮਸਤ ਮਲੰਗ ਟਾਈਪ ਦਾ Song ਹੈ, ਹੈ ਨਾ ਜੀ?
ਜੀ
ਅੱਛਾ, ਇਹ ਲਿਖਣ ਦਾ ਸ਼ੌਕ ਵੀ ਤੁਹਾਨੂੰ ਫਿਰ ਕਿਵੇਂ ਕਿੱਥੋਂ ਆਇਆ ਕਿ ਤੁਸੀਂ ਲਿਖਣਾ ਵੀ ਸ਼ੁਰੂ ਕਰ ਦਿੱਤਾ? Because ਲਿਖਣਾ ਇੱਕ ਬਹੁਤ ਇੰਨਾ ਸੌਖਾ ਵੀ ਨਹੀਂ ਹੁੰਦਾ ਲਿਖਣਾ।
ਜੀ, ਇਹ ਤਾਂ ਕਹਿ ਦਈਏ ਜਿਵੇਂ ਗੋਡ ਗਿਫਟ ਲਾ ਲਓ ਜੀ, ਚਾਹੇ ਸ਼ਬਦਾਂ ਦਾ ਮੇਲ ਜੋੜ ਲਾ ਲਓ, ਜਿੱਦਾਂ ਕੋਈ ਸੋਚ ਬਣ ਜਾਂਦੀ ਹੈ ਜੀ, ਕਿਸੇ ਗੱਲ ਨੂੰ ਕਿਸੇ ਤਰੀਕੇ ਨਾਲ ਕਹਿ ਦੇਣਾ, ਉਹਦਾ ਗਾਣਾ ਬਣ ਜਾਂਦਾ ਜੀ, ਗੀਤ ਬਣ ਜਾਂਦਾ।
ਹੂੰ
ਅਤੇ ਲਿਖਣਾ ਮੈਂ ਮੰਨਦਾ ਗੱਲ ਤੁਹਾਡੀ, ਲਿਖਣਾ ਬਹੁਤ ਔਖਾ ਵਾ ਜੀ, ਪਰ ਇਹ ਤਾਂ ਮੇਰਾ ਯਾਨੀ ਕਿ ਮੈਨੂੰ ਮੁੱਢ ਤੋਂ ਸ਼ੌਂਕ ਸੀਗਾ ਲਿਖਣ ਦਾ।
ਹੂੰ
ਮੈਂ ਛੇਵੀਂ ਕਲਾਸ ਤੋਂ ਲੈ ਕੇ ਮੈਂ ਮਾੜਾ ਮੋਟਾ ਪੁੱਠੇ ਸਿੱਧੇ Song ਲਿਖਦਾ ਰਹਿੰਦਾ ਹੁੰਦਾ ਸੀ। ਹੌਲੀ ਹੌਲੀ ਜਿਵੇਂ ਆਪਾਂ ਕਹਿ ਦਈਏ ਕਿਸੇ ਵੀ ਚੀਜ਼ ਨੂੰ ਤਰਾਸੀਏ ਤਾਂ ਹੌਲੀ ਹੌਲੀ ਪ੍ਰੈਕਟਿਸ ਹੋ ਜਾਂਦੀ ਹੈ ਜੀ ਉਹਦੀ।
ਹੂੰ ਹੂੰ ਪ੍ਰੈਕਟਿਸ ਹੁੰਦੀ ਗਈ। ਹੂੰ।
ਫਿਰ ਇੱਦਾਂ ਮੇਰਾ ਦਿਮਾਗ ਵੀ ਇੱਦਾਂ ਹੀ ਤਰਾਸ਼ਿਆ ਗਿਆ ਜੀ। ਹੁਣ ਕੋਈ ਵੀ ਗਾਣਾ ਲਿਖਣ ਵਿੱਚ ਮੈਨੂੰ ਜ਼ਿਆਦਾ ਦਿੱਕਤ ਨਹੀਂ ਆਉਂਦੀ।
ਅੱਛਾ ਜੀ, ਸੋ ਕਿੱਦਾਂ ਦੇ ਗਾਣੇ ਤੁਸੀਂ ਲਿਖਣੇ ਪਸੰਦ ਕਰਦੇ ਹੋ? Because ਜਿਵੇਂ ਯਾਰਾਂ ਦੇ ਅਹਿਸਾਨ ਤੁਹਾਡਾ ਹੈ ਨਾ, ਮਤਲਬ ਕੁਝ ਨਾ ਕੁਝ ਰਿਐਲਿਟੀ ਹੁੰਦੀ ਹੈ, ਕੁਝ ਨਾ ਕੁਝ ਤੁਸੀਂ ਕਮੈਂਟ ਕਰਦੇ ਹੋ, ਜਿਵੇਂ ਰੀਚਾਰਜ ਵਾਲਾ, ਨੱਡੀ ਵਾਲਾ ਤੇ ਯਾਰਾਂ ਦੇ ਅਹਿਸਾਨ।
ਹਾਂਜੀ
ਕੀ ਮਤਲਬ ਆਸ-ਪਾਸ ਵੇਖ ਕੇ ਆਪਣੀ ਕਿਵੇਂ ਕਰ ਕੀ ਮਨ ਚ ਆਉਂਦਾ ਕਿ ਜਦ ਲਿਖਦੇ ਹੋ?
ਮੈਡਮ, ਮੈਂ ਇਹ ਗੱਲ ਜ਼ਰੂਰ, ਬਹੁਤ ਵਧੀਆ ਗੱਲ ਕਹੀ ਹੈ ਤੁਸੀਂ ਵੀ ਕਿੱਦਾਂ ਦਾ ਲਿਖਣਾ ਪਸੰਦ ਕਰਦੇ ਹੋ।
ਹੂੰ
ਮੈਂ ਇਹ ਗਾਣੇ ਲਿਖਣੇ ਪਸੰਦ ਕਰਦਾ ਕਿ ਜਿਹਦੇ ਨਾਲ ਜ਼ਿਆਦਾ ਲੋਕ ਜਾਂ ਤਾਂ ਖੁਸ਼ ਰਹਿਣ ਜਾਂ ਕਿਸੇ ਨੂੰ ਕੁਝ ਸਿੱਖਣ ਨੂੰ ਮਿਲੇ।
ਹੂੰ ਹੂੰ
ਪਰ ਮੈਂ ਉੱਦਾਂ ਦਾ ਨਹੀਂ ਕਹਿੰਦੇ ਹੁੰਦੇ ਜਿਵੇਂ ਐਵੇਂ ਹੀ ਛੱਡੀ ਜਾਣੀਆਂ ਗੱਲਾਂ, ਪਰ ਉੱਦਾਂ ਦੇ ਗਾਣੇ ਮੈਂ ਲਿਖਣਾ ਖੁਦ ਨਹੀਂ ਪਸੰਦ ਕਰਦਾ। ਜਾਂ ਮੈਂ ਯਾਰਾਂ ਦੀ ਗੱਲ ਕਰਦਾ ਹੁੰਦਾ ਅਤੇ ਜਾਂ ਫਿਰ ਕੋਈ ਉੱਦਾਂ ਦਾ ਗਾਣਾ ਲਿਖਣਾ ਚਾਹੀਦਾ ਕਿਸੇ ਵੀ ਗੀਤਕਾਰ ਨੂੰ ਜੋ ਰੀਅਲ ਹੋਵੇ, ਸੱਚ ਹੋਵੇ, ਹੋ ਸਕਦਾ ਹੋਵੇ। ਅੰਬਰਾਂ 'ਚ ਤਾਰੇ ਤੋੜਨ ਵਾਲੀ ਗੱਲ ਨਾ ਮੈਂ ਕਦੇ ਕੀਤੀ ਹੈ ਅਤੇ ਨਾ ਕਰਨੀ।
ਵਾਹ ਜੀ। ਸੋ ਫਿਰ ਹੋ ਜਾਏ ਇੱਕ ਸੱਚ ਵਾਲਾ ਗਾਣਾ, ਯਾਰਾਂ ਵਾਲਾ ਗਾਣਾ।
ਕਿਹੜਾ ਜੀ? ਜੀ ਜ਼ਰੂਰ। ਨੀ ਮੇਰੇ ਦਿਲ ਤੇ ਢਾਏ ਤੇਰੇ ਤਾਂ ਨੁਕਸਾਨ ਬੜੇ ਨੇ, ਓਏ ਹੋਏ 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 ਹੋਏ। ਮੇਰੇ ਦਿਲ ਤੇ ਢਾਏ ਤੇਰੇ ਤਾਂ ਨੁਕਸਾਨ ਬੜੇ ਨੇ, ਪਰ ਤੈਥੋਂ ਵੱਧ ਕੇ ਯਾਰਾਂ ਦੇ ਅਹਿਸਾਨ ਬੜੇ ਨੇ, ਪਰ ਤੈਥੋਂ ਵੱਧ ਕੇ ਯਾਰਾਂ ਦੇ ਅਹਿਸਾਨ ਬੜੇ ਨੇ। ਤੇਰੇ ਵੱਲੋਂ ਮਿਲੀਆਂ ਠੋਕਰਾਂ, ਯਾਰਾਂ ਵੱਲੋਂ ਦਿਲਾਸੇ, ਤੇਰੇ ਵੱਲੋਂ ਹੰਝੂ ਮਿਲੇ ਤੇ ਯਾਰਾਂ ਵੱਲੋਂ ਹਾਸੇ। ਇਸੇ ਕਰਕੇ ਇਹਨਾਂ ਉੱਤੇ ਮਾਣ ਬੜੇ ਨੇ, ਪਰ ਤੈਥੋਂ ਵੱਧ ਕੇ ਯਾਰਾਂ ਦੇ ਅਹਿਸਾਨ ਬੜੇ ਨੇ। ਨੀ ਮੇਰੇ ਦਿਲ ਤੇ ਢਾਏ ਤੇਰੇ ਤਾਂ ਨੁਕਸਾਨ ਬੜੇ ਨੇ, ਤੈਥੋਂ ਵੱਧ ਕੇ ਯਾਰਾਂ ਦੇ ਅਹਿਸਾਨ ਬੜੇ ਨੇ।
ਪਹਿਲੀ ਵਾਰ ਤੁਸੀਂ ਵੀਡੀਓ ਸ਼ੂਟ ਕੀਤਾ, ਪ੍ਰੋਪਰ ਵੀਡੀਓ ਲਾਂਚ ਹੋ ਗਿਆ, ਉਹ ਕਿੱਦਾਂ ਦਾ ਰਿਹਾ?
ਜੀ।
ਕੋਈ ਘਬਰਾਹਟ, ਕੋਈ ਡਰ? Because camera ਦੇ ਅੱਗੇ ਤੁਸੀਂ ਪਹਿਲੀ ਵਾਰੀ ਆ ਰਹੇ ਸੀ, ਉਹ ਐਕਸਪ੍ਰੈਸ਼ਨ ਦੇਣੇ, ਉਹ ਐਕਟਿੰਗ ਕਰਨੀ, ਉਹ ਕਿਵੇਂ ਦਾ ਰਿਹਾ ਤਜਰਬਾ?
ਇੱਕ ਜੀ ਮੈਂ ਗੱਲ ਜ਼ਰੂਰ ਕਹਿਣੀ ਚਾਹੂੰਗਾ, ਮੈਂ ਉਹ ਵੀਡੀਓ ਵਿੱਚ ਇੱਕ ਗਲਤੀ ਜ਼ਰੂਰ ਕੀਤੀ ਸੀ ਕਿ ਜਦੋਂ ਮੈਂ ਸਾਈਕਲ 'ਤੇ ਆਉਂਦਾ ਤਾਂ ਉਹ ਕੁੜੀ ਇੱਕ ਦਰਖਤ ਨਾਲ ਕੇ ਜਿਹੜੀ ਖੜ੍ਹਦੀ ਹੈ, ਮੇਰੇ ਨਾਲ ਕੰਮ ਕੀਤਾ ਜਿਹਨੇ, ਤਾਂ ਉੱਥੇ ਜੀ ਮੈਂ ਥੋੜ੍ਹਾ ਜਿਹਾ ਡਰ ਜਾਂਦਾ, ਜੱਕ ਜਾਂਦਾ।
ਹੂੰ ਹੂੰ ਹੂੰ
ਸੋ ਸ਼ੈਰੀ ਸਾਹਿਬ ਨੇ ਕਿਹਾ ਕਿ ਜੋ ਵੀਡੀਓ ਡਾਇਰੈਕਟਰ ਸੀ ਸਾਡੇ, ਉਹ ਕਹਿੰਦਾ ਵੀ ਇੱਦਾਂ ਦਾ ਦਰਸ਼ਨ ਨਹੀਂ ਕਰਨਾ, ਤੂੰ ਇਹ ਸੋਚ ਕੇ ਚੱਲ ਕਿ ਇਹ ਰੀਅਲ ਆ, ਇਹ ਸੱਚ ਆ, ਤੇਰੇ ਨਾਲ ਹੋ ਰਿਹਾ, ਵੀ ਉਹਨੂੰ ਸੱਚ ਬਣਾ ਕੇ ਲੈ ਕੇ ਆ, ਬਾਕੀ ਕੈਮਰੇ ਵੱਲ ਜ਼ਿਆਦਾ ਧਿਆਨ ਰੱਖਣ ਦੀ ਕੋਈ ਲੋੜ ਨਹੀਂ।
ਹੂੰ ਹੂੰ ਹੂੰ।
ਸੋ ਜਿੰਨਾ ਉਹਨਾਂ ਨੇ ਮੈਨੂੰ ਕਿਹਾ, ਸੋ ਉਹਨਾਂ ਦੀ ਸੋਚ ਨਾਲ ਮੈਂ ਚੱਲਿਆ। ਸੋ ਜਿੰਨਾ ਉਹਨਾਂ ਨੇ ਕਿਹਾ ਸੀ ਮੈਂ ਕਰਕੇ ਦਿਖਾਇਆ ਵਾ, ਅਤੇ ਬਾਕੀ ਮੈਂ ਜ਼ਿਆਦਾ ਉਹਨਾਂ ਦਾ ਇੰਨਾ ਸਮਾਂ ਖਰਾਬ ਨਹੀਂ ਹੋਣ ਦਿੱਤਾ ਕਿ ਜਿਹਦੇ ਨਾਲ ਮੈਂ ਵਾਰ-ਵਾਰ ਗਲਤੀ ਕਰੀ ਜਾਂਦਾ।
ਅੱਛਾ ਜੀ, ਮਤਲਬ ਵਨ ਟੇਕ ਤੁਸੀਂ ਸਾਰੇ ਵੀਡੀਓ ਸ਼ੂਟ ਕਰਤਾ, ਮਤਲਬ ਕੋਈ ਤੁਹਾਨੂੰ ਟੈਨਸ਼ਨ ਨਹੀਂ ਹੋਈ ਕਿ ਯਾਰ ਪਹਿਲੀ ਵਾਰੀ ਕੈਮਰਾ ਫੇਸ ਕਰ ਰਹੇ ਹਾਂ?
ਜੀ ਜੀ ਮੈਡਮ। ਨਹੀਂ, ਕੋਈ ਟੈਨਸ਼ਨ ਨਹੀਂ ਹੋਈ ਜੀ।
ਹਾਂ।
ਮੈਨੂੰ ਇੱਦਾਂ ਹੋ ਗਿਆ ਵੀ ਠੀਕ ਆ ਜਿੱਦਾਂ ਕਹਿ ਰਹੇ ਆ, ਕਿਉਂਕਿ ਜ਼ਿਆਦਾ ਕੈਮਰੇ ਵੱਲ ਲੁੱਕ ਦੇਣੀ, ਉਹ ਇੱਦਾਂ ਹੋ ਜਾਂਦਾ ਵੀ ਜਿਵੇਂ ਕੋਈ ਕਹਿੰਦਾ ਵੀ ਹਾਂ ਮੈਂ ਪਹਿਲੀ ਵਾਰ ਕੈਮਰੇ 'ਤੇ ਆ ਰਿਹਾ, ਮੈਂ ਵਾਰ-ਵਾਰ ਕੈਮਰੇ ਵੱਲ ਦੇਖਾਂ।
ਹੂੰ ਹੂੰ ਹੂੰ।
ਸੋ ਮੈਂ ਇੱਦਾਂ ਦਾ ਦੇਖਿਆ ਨਹੀਂ, ਇਹ ਗੱਲ ਮੈਂ ਨੋਟ ਕਰ ਲਈ ਕਿ ਨਹੀਂ, ਮੇਰਾ ਹੱਕ ਨਹੀਂ ਬਣਦਾ ਵਾਰ-ਵਾਰ ਕੈਮਰੇ ਵੱਲ ਦੇਖਣ ਦਾ, ਕਿਉਂਕਿ ਜਿੱਥੇ ਉਹਨਾਂ ਨੇ ਕਿਹਾ ਸੀ ਕਿ ਤੂੰ ਇੱਥੇ ਕੈਮਰੇ ਵੱਲ ਦੇਖ ਕੇ ਆਪਣਾ ਗਾਣਾ ਕਰ, ਉੱਥੇ ਮੈਂ ਕੈਮਰੇ ਵੱਲ ਦੇਖਿਆ ਨਹੀਂ, ਨਜਾਇਜ਼ ਨਹੀਂ।
ਅੱਛਾ, ਤੁਹਾਡੀ ਰੀਅਲ ਲਾਈਫ ਤੇ ਤੁਹਾਡਾ ਪਹਿਲਾ ਗਾਣਾ ਸ਼ੂਟ ਹੋਇਆ ਪੂਰਾ, ਹੈ ਨਾ?
ਜੀ
ਤੁਹਾਡੀ ਪੂਰੀ ਕਹਾਣੀ ਦੱਸੀ ਹੈ, ਇਹੀ ਚਾਹੁੰਦੇ ਸੀ ਤੁਸੀਂ?
ਹਾਂਜੀ, ਮੇਰੀ ਜੋ ਮੇਰੇ ਰੀਅਲ ਲਾਈਫ ਸੀ, ਸੋ ਉਹ ਮੈਂ ਵੀਡੀਓ ਡਾਇਰੈਕਟਰ ਸਾਹਿਬ ਨੇ ਬਿਲਕੁਲ ਸਹੀ ਕੀਤਾ ਵਾ, ਅਤੇ ਮੈਂ ਧੰਨਵਾਦ ਕਰਦਾ ਬਾਈ ਸ਼ੈਰੀ ਉੱਪਲ ਦਾ ਅਤੇ ਬਾਈ ਪ੍ਰਭ ਓਬਰਾਏ ਦਿੱਲੀ ਵਾਲੇ ਮਿਊਜ਼ਿਕ ਡਾਇਰੈਕਟਰ ਦਾ ਅਤੇ ਬਾਈ babbu mann ਜੀ ਦਾ ਅਤੇ ਸਾਰੇ ਸਵੈਗ ਗਰੁੱਪ ਦਾ।
ਹਾਂ। ਹੂੰ ਹੂੰ।
ਇਹ ਸਾਡੇ ਸਾਰੇ ਗਰੁੱਪ ਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ ਅਤੇ ਸਦਾ ਮੈਂ ਇਹਨਾਂ ਦਾ ਰਿਣੀ।
ਸੋ babbu mann ਜੀ ਲਈ ਕਿਹੜਾ ਗਾਣਾ ਗਾਓਗੇ thanks ਕਰਨ ਲਈ?
ਹਾਂਜੀ, ਉਹਨਾਂ ਲਈ ਇੱਕ ਗਾਣਾ ਮੈਂ ਲਿਖਿਆ ਸੀ,
ਅੱਛਾ ਜੀ।
ਉਹ ਮੈਂ ਗਾਣਾ ਤੁਹਾਨੂੰ ਸੁਣਾਉਣਾ।
ਹੂੰ।
ਉਹ babbu mann ਦੀ ਸਪੋਰਟ ਹੋ ਗਈ, babbu mann ਦੀ ਸਪੋਰਟ ਹੋ ਗਈ, ਤਾਈਓ ਦਿਲਾਂ ਉੱਤੇ ਕਰਦੇ ਆਂ ਰਾਸ। babbu mann ਦੀ ਸਪੋਰਟ ਹੋ ਗਈ, ਤਾਈਓ ਦਿਲਾਂ ਉੱਤੇ ਕਰਦੇ ਆਂ ਰਾਸ। ਕਦੇ ਹੁੰਦਾ ਸੀ ਮੈਂ ਘੱਟਾ ਸਾਣ ਦਾ, ਅੱਜ ਮਿਲ ਗਿਆ ਸਿਰ ਦਾ ਤਾਸ। babbu mann ਦੀ ਸਪੋਰਟ ਹੋ ਗਈ, ਤਾਈਓ ਦਿਲਾਂ ਉੱਤੇ ਕਰਦੇ ਆਂ ਰਾਸ। WhatsApp ਉੱਤੇ ਬੜਾ ਮੱਥਾ ਮਾਰਿਆ, ਕੱਲਾ ਕੱਲਾ ਗਾਣਾ ਸ਼ੌਂਕ ਨਾਲ ਚਾੜਿਆ। ਉਹ WhatsApp ਉੱਤੇ ਬੜਾ ਮੱਥਾ ਮਾਰਿਆ, ਕੱਲਾ ਕੱਲਾ ਗਾਣਾ ਸ਼ੌਂਕ ਨਾਲ ਚਾੜਿਆ। ਸੀਗਾ ਰੱਬ ਸਿਰ ਹੋਇਆ ਕਰਜ਼ਾ, ਉਹਦਾ ਖੰਟ ਵਾਲਾ ਦੇ ਗਿਆ ਵਿਆਸ। babbu mann ਦੀ ਸਪੋਰਟ ਹੋ ਗਈ, ਤਾਈਓ ਦਿਲਾਂ ਉੱਤੇ ਕਰਦੇ ਆਂ ਰਾਸ। ਕਦੇ ਹੁੰਦਾ ਸੀ ਮੈਂ ਘੱਟਾ ਸਾਣ ਦਾ, ਅੱਜ ਮਿਲ ਗਿਆ ਸਿਰ ਦਾ ਤਾਜ।
ਪੱਲੇਦਾਰੀ ਤੁਸੀਂ ਕਰਦੇ ਹੁੰਦੇ ਸੀ ਪਿੰਡ 'ਚ, ਹੈ ਨਾ ਦਰਸ਼ਨ?
ਜੀ ਹਾਂਜੀ
ਇੱਕ ਬਹੁਤ ਹੀ ਪੂਅਰ ਇਕਨੋਮਿਕ ਬੈਕਗ੍ਰਾਉਂਡ ਤੋਂ, ਗਰੀਬ ਪਰਿਵਾਰ ਤੋਂ, ਤੇ ਜਦ ਇਹੋ ਜਿਹੇ ਬੈਕਗ੍ਰਾਉਂਡ ਤੋਂ ਬੰਦਾ ਆਉਂਦਾ ਹੈ ਤੇ ਇੱਕ ਲੈਵਲ 'ਤੇ ਪਹੁੰਚ ਜਾਂਦਾ, ਕੀ ਮੋਟੀਵੇਸ਼ਨ, ਕੀ ਇੰਸਪੀਰੇਸ਼ਨ, ਤੁਸੀਂ ਆਪਣੇ ਆਪ ਨੂੰ ਕਿਵੇਂ ਉਸ ਆਪਣੀ ਮੰਜ਼ਿਲ ਵੱਲ ਵਧਾਉਂਦੇ ਸੀ?
ਹਾਂਜੀ ਜੀ ਜੀ ਮੈਡਮ। ਬਸ ਜੀ, ਮੈਂ ਕਦੇ ਵੀ ਜਦੋਂ ਗਾਉਂਦਾ ਹੁੰਦਾ ਸੀ ਨਾ ਯਾਰਾਂ ਮਿੱਤਰਾਂ ਵਿੱਚ, ਜੇ ਕੰਮ ਕਰਦਾ ਵੀ ਗਾਉਂਦਾ ਹੁੰਦਾ ਸੀ, ਮੈਂ ਕਦੇ ਇਹ ਨਹੀਂ ਸੋਚਿਆ ਕਿ ਮੈਂ ਆਪਣੀ ਮੰਜ਼ਿਲ ਪਾਉਣ ਦੀ ਖਾਤਰ ਗਾਉਂਦਾ। ਮੈਂ ਸਿਰਫ ਉਹਨਾਂ ਦਾ ਦਿਲ ਲਵਾਉਣ ਦੀ ਖਾਤਰ ਗਾਉਂਦਾ ਹੁੰਦਾ ਸੀ ਕਿ ਚਲੋ ਮੇਰੇ ਯਾਰ ਫਰੈਂਡ ਆ, ਮੈਨੂੰ ਕਹਿੰਦੇ ਆ, ਚਲੋ ਖੁਸ਼ ਰਹਿਣਗੇ।
ਹੂੰ ਹੂੰ
ਜੇ ਉਹ ਕਹਿੰਦੇ ਦਰਸ਼ਨ ਤੂੰ ਗਾ, ਤੇ ਮੈਂ ਜ਼ਰੂਰ ਗਾਉਂਦਾ ਹੁੰਦਾ ਸੀ, ਉਹਨਾਂ ਦੇ ਪਹਿਲੇ ਬੋਲ 'ਤੇ ਹੀ ਗਾਉਂਦਾ ਹੁੰਦਾ ਸੀ। ਸੋ ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਮੈਨੂੰ ਇੱਕ ਦੁਆਵਾਂ ਕਰਦੇ ਹੁੰਦੇ ਸੀ ਕਿ ਕਿਸੇ ਦਿਨ ਇਹੋ ਜਿਹਾ ਸਮਾਂ ਆਊਗਾ, ਤੂੰ ਸਟਾਰ ਹੋਵੇਂਗਾ ਦਰਸ਼ਨ। ਅਤੇ ਮੈਂ ਇਹ ਗੱਲ ਚਲੋ ਨਜ਼ਰ ਅੰਦਾਜ਼ ਕਰ ਦਿੰਦਾ ਸੀ ਕਿ ਚਲੋ ਕੋਈ ਨਹੀਂ, ਠੀਕ ਆ, ਜਿਵੇਂ ਹੋਊਗਾ।
ਹੂੰ
ਸੋ ਉਹਨਾਂ ਚਾਹੇ ਦੁਆਵਾਂ ਨਾਲ ਲਾ ਲਓ, ਚਾਹੇ ਜਿੱਦਾਂ ਮਰਜ਼ੀ ਲਾ ਲਓ, ਸੋ ਅੱਜ ਆਪਾਂ ਇਸ ਮੰਜ਼ਿਲ 'ਤੇ ਪਹੁੰਚੇ ਹਾਂ। ਸੋ ਮੈਂ ਉਹਨਾਂ ਦਾ ਵੀ ਬਹੁਤ ਜ਼ਿਆਦਾ ਧੰਨਵਾਦ ਕਰਦਾ।
ਸੋ ਹੁਣ ਪੱਲੇਦਾਰੀ ਗਈ?
ਪੱਲੇਦਾਰ ਤਾਂ ਗਈ ਜੀ, ਬਸ ਜੋ ਜਿੰਨਾ ਘੱਟਾ ਢੋਣਾ ਸੀ ਜ਼ਿੰਦਗੀ 'ਚ ਢੋ ਲਿਆ, ਬਸ ਤੁਹਾਨੂੰ ਦੱਸ ਹੀ ਦਿੱਤਾ ਬਾਕੀ ਗਾਣੇ 'ਚ ਮੈਂ। ਤੇ
ਅੱਗੇ ਕਿਵੇਂ, ਹੁਣ ਕਿਵੇਂ ਵੇਖਦੇ ਹੋ ਆਪਣਾ ਫਿਊਚਰ? ਅੱਗੇ ਕੋਈ ਹੋਰ ਟਰੈਕ ਤੁਸੀਂ ਰਿਲੀਜ਼ ਕਰਨ ਵਾਲੇ ਹੋ ਛੇਤੀ?
ਟਰੈਕ ਜੀ ਆਪਾਂ ਅਗਲਾ ਟਰੈਕ ਕਰਾਂਗੇ ਯਾਰਾਂ ਦੇ ਅਹਿਸਾਨ ਜੀ, ਉਹਦੀ ਵੀਡੀਓ ਪ੍ਰੋਪਰ ਬਣਾਵਾਂਗੇ।
ਹੂੰ ਅੱਛਾ।
ਬਹੁਤ ਵਧੀਆ ਯਾਨੀ ਕਿ ਕੰਮ ਕਰਨਗੇ ਬਾਈ ਸੈਰੀ ਜੀ, ਜਿਨ੍ਹਾਂ ਨੇ ਮੇਰੀ ਇਹ ਵੀਡੀਓ ਬਣਾਈ, ਉਹੀ ਮੇਰੀ ਵੀਡੀਓ ਇਹ ਦੁਬਾਰਾ ਸ਼ੂਟ ਫਿਰ ਉਹੀ ਕਰਨਗੇ।
ਹੂੰ ਹੂੰ ਹੂੰ
ਸੋ ਜਿੰਨਾ ਕੰਮ ਆਪਾਂ ਕਰਾਂਗੇ ਬਹੁਤ ਵਧੀਆ ਕਰਾਂਗੇ ਜੀ। ਸੋ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਕਿ ਕੋਈ ਆਪਾਂ ਇੱਦਾਂ ਦਾ ਕਦਮ ਨਹੀਂ ਚੁੱਕਾਂਗੇ ਜਿਹਦੇ ਨਾਲ ਮੈਨੂੰ ਕੋਈ ਕਿਸੇ ਮੁਸੀਬਤ ਦਾ ਸਾਹਮਣਾ ਕਰਨਾ ਪਵੇ, ਕਿਸੇ ਬਦਨਾਮੀ ਦਾ ਸਾਹਮਣਾ ਕਰਨਾ।
ਹੂੰ ਹੂੰ
ਇੱਕ ਮੈਂ ਸਰਕਾਰ ਨੂੰ ਵੀ ਮੈਸੇਜ ਦੇਣਾ ਚਾਹੁੰਦਾ ਕਿ ਜਿੰਨੇ ਮੁੰਡੇ ਆਪਣੇ ਫਿਰਦੇ ਆ ਬੇਰੁਜ਼ਗਾਰ, ਕਈ ਡਿਗਰੀਆਂ ਤਕੜੀਆਂ ਤਕੜੀਆਂ ਡਿਗਰੀਆਂ ਕਰੀ ਫਿਰਦੇ ਆ, ਸੋ ਉਹਨਾਂ ਨੂੰ ਸਭ ਨੂੰ ਰੋਜ਼ਗਾਰ ਮਿਲਣਾ ਚਾਹੀਦਾ।
ਹੂੰ
ਕਿਉਂਕਿ ਆਪਣੇ ਕਹਿ ਦਿੰਦੇ ਆ ਲੋਕ ਪੰਜਾਬ ਵਿੱਚ ਚਿੱਟੇ ਦਾ ਬਹੁਤ ਦੌਰ ਆ ਜਾਂ ਕਿਸੇ ਵੀ ਨਸ਼ੇ ਦਾ। ਪਰ ਮੈਂ ਇਹ ਗੱਲ ਕਹਿੰਦਾ, ਜੇ ਆਪਣੇ ਮੁੰਡਿਆਂ ਨੂੰ ਨੌਕਰੀ ਤੋਂ ਵਿਹਲ ਨਾ ਮਿਲੇ, ਜੇ ਉਹ ਜੋਬ 'ਤੇ ਹੋਣ, ਉਹਨਾਂ ਕੋਲ ਟਾਈਮ ਕਿੱਥੇ ਹੋਵੇ ਨਸ਼ਾ ਕਰਨ ਦਾ। ਸੋ ਇਹ ਨਸ਼ਾ ਉਦੋਂ ਹੀ ਕਰਦਾ ਕੋਈ ਵੀ ਮੁੰਡਾ ਜਦੋਂ ਵਿਹਲਾ ਫਿਰਦਾ।
ਹੂੰ
ਸੋ ਮੈਂ ਇੱਕ ਗਾਣਾ ਲਿਖਿਆ ਸੀਗਾ, ਮੈਂ ਉਹਦੇ ਚਾਰ ਲਾਈਨਾਂ ਤੁਹਾਨੂੰ ਦੱਸ ਰਿਹਾ।
ਹੂੰ।
ਬੇਰੋਜ਼ਗਾਰ ਮੁੰਡਾ ਫਿਰਦਾ, ਨਸ਼ੇ ਨਾ ਕਰੇ ਤਾਂ ਦੱਸੋ ਹੋਰ ਕੀ ਕਰੇ, ਕਾਹ ਤੋਂ ਸਰਕਾਰ ਨਹੀਂ ਜਾਗਦੀ, ਹੋਈ ਪਈ ਗੱਲ ਇਹ ਸੋਚ ਤੋਂ ਪਰੇ। ਬੇਰੋਜ਼ਗਾਰ ਮੁੰਡਾ ਫਿਰਦਾ, ਨਸ਼ੇ ਨਾ ਕਰੇ ਤਾਂ ਦੱਸੋ ਹੋਰ ਕੀ ਕਰੇ, ਕਾਹ ਤੋਂ ਸਰਕਾਰ ਨਹੀਂ ਜਾਗਦੀ, ਹੋਈ ਪਈ ਗੱਲ ਇਹ ਸੋਚ ਤੋਂ ਪਰੇ। ਰਿਸ਼ਵਤ ਖੋਰੀ ਹੁਣ ਚੱਲਦੀ, ਪੈਸਿਆਂ 'ਚ ਮਿਲਦੀ ਏ ਨੌਕਰੀ, ਸਾਡੇ ਪੱਲੇ ਸਰਟੀਫਿਕੇਟ ਨੇ, ਵਿਹਲਿਆਂ ਨੂੰ ਦਿੰਦਾ ਨਹੀਂ ਕੋਈ ਛੋਕਰੀ। ਸਾਡੇ ਪੱਲੇ ਸਰਟੀਫਿਕੇਟ ਨੇ, ਵਿਹਲਿਆਂ ਨੂੰ ਦਿੰਦਾ ਨਹੀਂ ਕੋਈ ਛੋਕਰੀ। ਪੱਥਰ ਬਣਾਉਣ ਮਜਬੂਰੀਆਂ,
ਰੱਬ ਤੋਂ ਡਰੇ ਨਾ ਫਿਰ ਪਿਓ ਤੋਂ ਡਰੇ, ਬੇਰੋਜ਼ਗਾਰ ਮੁੰਡਾ ਫਿਰਦਾ, ਨਸ਼ੇ ਨਾ ਕਰੇ ਤਾਂ ਦੱਸੋ ਹੋਰ ਕੀ ਕਰੇ, ਕਾਹਤੋਂ ਸਰਕਾਰ ਨਹੀਂ ਜਾਗਦੀ, ਹੋਈ ਪਈ ਗੱਲ ਇਹ ਸੋਚ ਤੋਂ ਪਰੇ।
ਵੈਰੀ ਨਾਈਸ ਜੀ। ਸੋ ਸਿਰਫ ਮਸਤੀ ਨਹੀਂ, ਮੈਸੇਜ ਵੀ ਹੈ ਦਰਸ਼ਨ ਦੇ ਗਾਣਿਆਂ 'ਚ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੇ ਤੁਹਾਨੂੰ ਬਹੁਤ ਸ਼ੁਭਕਾਮਨਾਵਾਂ। ਤੁਸੀਂ ਅੱਗੇ ਜਾਓ ਤੇ ਜੋ ਵੀ ਤੁਹਾਡੇ ਸੁਪਨੇ ਨੇ ਉਹਨਾਂ ਨੂੰ ਪੂਰਾ ਕਰੋ ਤੇ ਆਪਣੇ ਫੈਨਸ ਨਾਲ ਇਦਾਂ ਹੀ ਜੁੜੇ ਰਹੋ, ਉਹਨਾਂ ਨੂੰ ਐਂਟਰਟੇਨ ਕਰਦੇ ਰਹੋ।
ਜੀ, thank you ਜੀ, thank you.
Thank you so much. Tahira Bhasin, ABP Sanjha, Mohali.
ਜ਼ਿੰਦਗੀ ਤੇ ਮੌਤ ਦੀ ਏ ਆਖਰੀ ਲੜਾਈ ਏ, ਅੱਜ ਮੈਨੂੰ ਫੇਰ ਤੇਰੀ ਯਾਦ ਆਈ ਏ।
It's your man Darshan Lakhewal.
ਮੈਂ ਇੱਥੇ ਕੀ ਕਰ ਸਕਦਾ, ਮੈਨੂੰ ਕਿਹਨੇ ਪੁੱਛਣਾ? ਉਹ ਤੈਨੂੰ ਬੈਲਸ ਪਵਾ ਨਹੀਂ ਸਕਦਾ। ਮੈਂ ਇਕੱਠ ਦੇਖ ਕੇ ਹੀ ਵਾਪਸ ਆ ਗਿਆ ਸੀਗਾ, ਆਪਣੇ ਪਿੰਡ ਮੈਂ ਵਾਪਸ ਮੁੜਿਆ ਸੀ। ਬਣਾਤਾ ਗੀਤਕਾਰ ਨੱਡੀਏ, ਉਹ ਤੇਰੇ ਯਾਰ ਨੂੰ ਤਾਂ nangpana ਦਾ। ਸਿੰਗਰ ਬਣਿਆ ਤਾਂ ਇਦਾਂ ਹੀ ਬਣੂਗਾ, ਨਹੀਂ ਬਣਨਾ ਨਹੀਂ। ਪਰ ਤੈਥੋਂ ਵੱਧ ਕੇ ਯਾਰਾਂ ਦੇ ਅਹਿਸਾਨ ਬੜੇ ਨੇ, ਜੋ ਕੁਝ ਕੀਤਾ ਮੇਰੇ ਲਈ ਬਾਈ babbu mann ਜੀ ਨੇ ਕੀਤਾ ਹੈਗਾ। ਤੈਥੋਂ ਵੱਧ ਕੇ ਯਾਰਾਂ ਦੇ ਅਹਿਸਾਨ ਬੜੇ ਨੇ।